ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਸਵੇਰ ਦਾ ਟਾਈਮ ਆ, ਚਾਹ ਇੱਧਰ ਰੱਖੀ ਆ, ਫੁਲਕੇ ਇਹਨਾਂ ਦੇ ਬਣਾ ਕੇ ਰੱਖਤੇ ਆ ਤੇ ਬਣਾਈ ਆਲੂ ਪਨੀਰ ਦੀ ਸਬਜ਼ੀ, ਬੜੇ ਚਿਰ ਬਾਅਦ ਬਣਾਈ। ਤੇ ਆ ਜਿਹੜੀ ਬਚੀ ਮੈਂ ਫਰਿੱਜ 'ਚ ਰੱਖ ਜਾਂਗੀ। ਸਾਰੇ ਕਰ ਲਈ ਆ ਤੇ ਅੱਜ ਸੰਦੀਪ ਵੱਲ ਜਾਣਾ ਏ, ਕਿਉਂਕਿ ਇੱਥੇ ਅਸੀਂ ਕੱਪੜੇ ਕੁੱਪੜੇ ਜੋੜਨੇ ਆ ਅੱਜ ਅਲਮਾਰੀ ਦੇ। ਆ ਅੱਜ ਧੁੱਪ ਲੱਗੀ, ਅੱਜ ਵਧੀਆ ਲੱਗਣ ਡਿਆ ਕਿ ਚੱਲ।
ਧੁੱਪ ਨਾਲੇ ਹਵਾ ਵੀ ਵਧੀਆ ਸੋਹਣੀ ਜਿੱਦਾਂ।
ਹਾਂ, ਬੂਟ ਸੁੱਕੇ ਨਹੀਂ ਅਜੇ?
ਸਿਆਲ।
ਬਾਹਰ ਸੁੱਕਣੇ ਪਾਏ ਆ।
ਸੁੱਕ ਚੱਲੇ।
ਅੱਛਾ, ਚਲੋ ਚਾਹ ਪੀ ਕੇ ਚੱਲੀਏ ਫਿਰ। ਸਾਰੇ ਘਰ ਦਾ ਕੰਮ ਹੋਇਆ, ਅੱਜ ਕੁਛ ਕੰਮ ਹੈ ਨਹੀਂ ਹੈ। ਮੈਂ ਕਿਹਾ ਚੱਲ ਸੰਦੀਪ ਨਾਲ ਕੱਪੜੇ ਜੜਾ ਦਾਂਗੇ ਅਲਮਾਰੀ ਦੇ। ਵਿਹਲੀ ਕਰਤੀ, ਸਾਰੇ ਕੱਪੜੇ ਅਸੀਂ ਬਾਹਰ ਪਾਤੇ ਧੁੱਪੇ ਸੁੱਕਣੇ, ਓਨਾ ਚਿਰ ਅਸੀਂ ਜਾਲਾ ਝਾੜ ਲਾਂਗੇ। ਉਹ ਉੱਥੇ ਮੰਜਾ ਡਾਹ ਕੇ ਨਾ ਸਾਰੇ ਕੱਪੜੇ ਅਲਮਾਰੀ ਦੇ ਉੱਥੇ ਪਾਤੇ ਮਾੜੀ ਜਿਹੀ, ਓਨੇ ਚਿਰ ਨੂੰ ਧੁੱਪ ਲੱਗ, ਓਨਾ ਚਿਰ ਅਸੀਂ ਜਾਲਾ ਝਾੜ ਲਈਏ ਅੰਦਰ ਤੇ ਫਿਰ ਬਾਅਦ ਵਿੱਚ ਅਸੀਂ ਪਹਿਲਾਂ ਅਸੀਂ ਚਾਹ ਪੀ ਲਈਏ।
ਫਿਰ ਅਸੀਂ ਥੱਕ ਕੇ ਬਹਿ ਜਾਣਾ, ਡੈਡ ਹੋ ਕੇ ਬਹਿ ਜਾਣਾ ਤੇ ਫਿਰ ਕੋਈ ਕੰਮ ਨਹੀਂ ਹੋਣਾ।
ਇਹਨੂੰ ਜ਼ੁਕਾਮ ਨਾ ਮੈਂ ਕਿਹਾ ਹੋ ਜੇ ਜਾਲਾ ਮੈਂ ਝਾੜ ਦਾਂਗੀ, ਕਿਉਂਕਿ ਇਹ ਆਲਰੇਡੀ ਇਹ ਪਹਿਲਾਂ ਹੀ ਬਿਮਾਰ ਆ ਤੇ ਫਿਰ ਸਹੀ ਨਹੀਂ ਆ। ਪਹਿਲਾਂ ਅਸੀਂ ਚਾਹ ਪੀਏ, ਫਿਰ ਅਸੀਂ ਜਾਲਾ ਝਾੜਾਂਗੇ। ਤੇ ਅਸੀਂ ਦੋਵੇਂ ਭੈਣਾਂ ਬਹਿ ਗਈਆਂ ਹੁਣ ਕੱਪੜੇ ਕੱਢ ਕੇ ਖਿਲਾਰ ਕੇ, ਹੁਣ ਪਤਾ ਨਹੀਂ ਸਾਂਭੇ ਜਾਣੇ ਕਿ ਨਹੀਂ।
ਹਾਂ, ਰਿੰਗ ਬੜੀ ਸੋਹਣੀ ਪਾਈ, ਵੇਖਿਓ। ਇਹ ਵੀ ਰਿੰਗ ਦਿਖਾਈ ਆਪਣੀ।
ਟਿੱਕਾ ਵੀ ਵੇਖ ਮੇਰਾ।
ਟਿੱਕਾ ਵੇਖ ਲਓ।
ਇਹਨੇ ਨਾ ਰਿੰਗ ਸੁੱਟਤੀ ਉਹ ਤੇ ਮੈਨੂੰ ਨਹੀਂ ਪਤਾ ਇਹਨੇ ਰਿੰਗ ਸੁੱਟੀ। ਇਹਦਾ ਨਾ ਐਡੀ ਵੱਡੀ ਸੀ, ਉਹ ਨਿਕਲ ਗਿਆ ਫਲਾਵਰ ਜਿਹਾ ਸਾਰਾ ਤੇ ਆਹ ਚੀਜ਼ ਰਹਿ ਗਈ।
ਇਹ ਰਿੰਗ ਨਾ ਬੜੀ ਵੱਡੀ, ਕੱਲਾ ਨਿੱਕਾ ਜਿਹਾ ਫੁੱਲ ਰਹਿ ਗਿਆ ਇੱਕ।
ਮੈਂ ਤੂੰ ਰਿੰਗ ਸੁੱਟੀ, ਬਾਅਦ ਚ ਵੇਖੀ ਤੇ ਮੈਂ ਇਹ ਕਿੱਦਾਂ ਦੀ ਆ?
ਗੁਲਾਬ ਦਾ ਫੁੱਲ ਲੱਗਾ ਹੀ ਉੱਪਰ।
ਨਿਆਣਿਆਂ ਵਾਲੀ ਬਣ ਗਈ ਹੁਣ।
ਹਾਂ,
ਠੀਕ ਹੈ। ਆਵੇ
ਮੈਂ ਚੀਜ਼ਾਂ ਸੁੱਟਣ ਡਈ ਆ ਤੇ ਕਹਿੰਦੀ ਲੈ ਰੱਖ ਰੱਖ ਇਹਨੂੰ, ਆ ਕੀ ਕਰਨੇ ਨੇ।
ਮੈਂ ਕਿਹਾ ਤੇ ਤੇਰੇ ਦੁਪੱਟੇ ਤੋਂ ਲੱਥੇ ਆ ਸ਼ਦਾਨੇ, ਫੇਰ ਲਾ ਲਈ ਸੁੱਟੀ ਕਰਨੀ ਆ।
ਦੋਰੇ ਲਿਆ ਕੇ ਲਾ ਲਾਂਗੇ ਦੂਜੇ। ਇਹਦੇ ਨਾਲ ਦੇ ਚਾਰ ਚਾਹੀਦੇ ਨਾ ਫਿਰ, ਚਾਰ ਪੰਜ ਚਾਹੀਦੇ। ਹਾਂ, ਇਕੱਲੇ ਨੂੰ ਲਾ ਲਾ ਕੇ ਕੀ ਕਰੂੰਗੀ।
ਚੁੰਨੀ ਚੁੰਨੀ ਨਾਲੋਂ ਲੱਥੇ ਇਹਦੇ ਇਦਾਂ ਆਏ ਟਿੱਕਾ ਲੱਗਾ ਹੈ ਇਦਾਂ।
ਹੂੰ, ਟਿੱਕੇ ਅੱਗੇ ਥੋੜੇ ਨੇ ਵਾਹਿਗੁਰੂ, ਜਿੰਨਾ ਲੈ ਵੀ ਇੰਨੀ ਜਵੈਲਰੀ ਪਈ ਹੈ ਨਾ।
ਜਿੰਨੀ ਜਵੈਲਰੀ ਮੇਰੇ ਕੋਲ ਪਈ ਹੈ ਨਾ, ਮੈਂ ਉਦਣ ਸੰਦੀਪ ਆਪਣੇ ਕੀਤਾ ਸਾਰਾ ਕਲੀਨ ਘਰ ਚੋਂ। ਬੱਲੇ ਬੱਲੇ।
ਕਿੰਨੇ ਸੈੱਟ ਲਿਆ ਲਿਆ ਰੱਖੇ, ਪਾਉਂਦੀਆਂ ਹੈ ਨਹੀਂ ਆਪਾਂ ਏਦਾਂ ਹੀ।
ਉਦਾਂ ਹੀ ਵਿਆਹਾਂ 'ਚ ਦੋਹਰੇ ਪਾਉਣ ਨੂੰ ਦਿਲ ਨਹੀਂ ਕਰਦਾ ਉਹ।
ਦਿਲ ਹੀ ਨਹੀਂ ਕਰਦਾ। ਸਾਰਿਆਂ ਦਾ ਮੇਰੇ ਹਿਸਾਬ ਨਾਲ ਇਹੀ ਹਾਲ ਹੋਣਾ ਹੈ।
ਹੂੰ।
ਤੇ ਸੋ ਕੁੜੀਓ, ਆਪਾਂ ਨਾ ਪੈਸੇ ਨਾ ਫਜ਼ੂਲ ਖਰਚਿਆ ਕਰਿਆ ਕਰੀਏ, ਮੰਗ ਮੰਗ ਕੇ ਪਾ ਲਿਆ ਕਰੀਏ।
ਮੰਗ ਕੇ ਤੂੰ ਭੈਣ ਆਪ ਮੇਰੇ ਪਾ ਲਿਆ ਕਰ, ਮੈਂ ਤੇਰੇ ਪਾ ਲਿਆ ਕਰੂੰ। ਫਿਰ ਪਤਾ ਕੀ ਆਂਦੀ ਆ, ਇਹ ਤੂੰ ਪਾਏ ਸੀ ਨਾ, ਇਹ ਨਹੀਂ ਮੈਂ ਪਾਉਣੇ, ਇਹ ਤੂੰ ਪਾ ਲਏ ਆ ਫੋਟੋ 'ਚ, ਮੈਂ ਨਹੀਂ ਪਾਉਣੇ ਹੁਣ, ਐਦਾਂ ਕਰਦੀ ਆ।
ਮੈਂ ਨਹੀਂ ਪਾਣੇ। ਵੇਖਦਾ ਹੁਣ ਸਾਡੇ ਵੱਲ ਕੋਈ ਨਹੀਂ, ਬਸ ਆਪਣੇ ਆਪ ਨੂੰ ਹੀ।
ਹੁੰਦਾ ਏਦਾਂ। ਚੱਲ ਨਹੀਂ, ਉਹਨਾਂ ਦੇ ਵੀ ਵਿਚਾਰਿਆਂ ਦੇ ਵੀ ਜਿੰਨਾ ਜਿੰਨਾ ਦਾ ਸਮਾਨ ਭਿੱਜ ਗਿਆ ਸਾਰਿਆਂ ਦਾ।
ਉਹ ਤੇ ਹੈ।
ਉਹਨਾਂ ਨਹੀਂ, ਮੈਂ ਕਿਹਾ ਉਹਨਾਂ ਨੇ ਵੀ ਸਾਡੇ ਵਾਂਗੂ ਸਾਂਭੇ ਹੋਣਗੇ, ਸਾਂਭ ਸਾਂਭ ਅਲਮਾਰੀਆਂ 'ਚ ਸਮਾਨ ਰੱਖਿਆ ਹੁੰਦਾ ਰੀਝਾਂ ਦੇ ਨਾਲ ਬਣਾ ਕੇ।
ਮੈਂ ਵੇਖਨੀ ਜਿੰਨਾ ਕੁੜੀਆਂ ਦੇ ਵਿਆਹ ਧਰੇ ਸੀ ਕਿੱਦਾਂ।
ਕਿੰਨਾ ਦੇ ਧਰੇ?
ਹਾਂ, ਜਿੰਨਾ ਵੀ ਕੁੜੀਆਂ ਦੇ ਵਿਆਹ ਧਰੇ ਹੋਣਗੇ ਹੜ੍ਹਾਂ 'ਚ। ਚਲੋ ਕੀ ਕਰ ਸਕਦੇ ਹੁਣ, ਜ਼ਿੰਦਗੀ ਤੇ ਇਦਾਂ ਹੀ ਆ। ਚਲ ਫਿਰ ਕਰੀਏ ਆਪਾਂ ਵੀ ਕੰਮ, ਚਾਹ ਚੂ ਪੀ ਲਈ ਆ ਹੁਣ।
ਚਾਹ ਚੂ।
ਕੱਪੜੇ ਜੋੜੀਏ, ਸਾਡੀ ਮਾਝੇ ਦੀ ਬੋਲੀ ਆ।
ਚਾਹ ਦੇ ਨਾਲ ਜੂ ਪੀ ਲਈ ਆ। ਚਾਹ ਚੂ।
ਚਾਹ ਚੂ। ਮੈਂ ਉਦੋਂ ਕਹਿਣ ਡਈ, ਮੈਂ ਕਿਹਾ ਭਾਜੀ ਕਹਿੰਦੇ ਕਿ ਉਹ ਦਹੀਂ ਵੱਲੋਂ ਕੁਛ ਕਹਿਣ ਡੇ, ਮੈਂ ਕਿਹਾ ਕੋਈ ਨੀ ਆਲੂ ਉਲੂ ਤੁਹਾਡੇ ਹੀ ਪਾਏ ਆ। ਕਹਿੰਦਾ ਆਲੂ ਤੇ ਹੈਗੇ, ਉੱਲੂ ਕੀ ਹੁੰਦੇ।
ਆਹੋ। ਜਿੱਦਾਂ ਆਪਾਂ ਨਹਾ ਧੋ ਵੀ ਬੋਲਦੇ ਨਾ, ਧੋ ਹਨਾ, ਨਹਾ ਧੋ, ਨਹਾ ਧੋ ਲਈਏ।
ਇਹ ਮਾਝੇ ਦੀ ਬੋਲੀ, ਮਾਝੇ ਦੀ। ਚਲ ਜਾਲਾ ਝਾੜ ਲਿਆ ਏ ਤੇ ਕੱਪੜੇ ਜੋੜਨ ਵਾਲੇ ਹੀ ਬਸ ਜੋੜ ਲਿਆ, ਰੱਖਣੇ ਆ ਤੇ ਹੁਣ ਰੋਟੀ ਖਾ ਲਈਏ। ਸੰਦੀਪ ਨੇ ਬਣਾਈ ਆ ਕਾਲੀ ਤੋਰੀਆਂ ਦੀ ਸਬਜ਼ੀ ਤੇ ਖਾ ਲਈਏ ਰੋਟੀ। ਸਫਾਈ ਸਾਰੀ ਡਨ ਹੋ ਗਈ ਆ, ਸਫਾਈ ਕਰ ਲਈ ਅਸੀਂ, ਸੰਦੀਪ ਪੋਚਾ ਲਾਉਣ ਡਈ ਆ। ਜੇ ਸਫਾਈ ਸਾਰੇ ਘਰ ਦੀ ਕਰ ਲਈ ਆ, ਕਲੀਨਿੰਗ, ਤੇ ਹੁਣ ਅਸੀਂ ਚੱਲੇ ਆ ਬਾਜ਼ਾਰ। ਸੰਦੀਪ, ਮੈਂ, ਗੀਤਾ ਭਾਜੀ, ਸਿਮਰ।
ਬਾਜ਼ਾਰ ਚੱਲੇ ਆ ਤੇ ਇਹਦੇ ਘਰ ਰੈਡੀ ਹੋ ਗਏ ਨੇ ਤੇ ਸਿਮਰ ਭਾਜੀ ਨੇ ਸੁਸਤੀ।
ਇੱਥੇ
ਅਸੀਂ ਸਾਰੇ ਬਾਜ਼ਾਰ ਚੱਲੇ ਆ, ਤਿਆਰ ਹੋਏ ਆ ਤੇ ਭਾਜੀ ਇਕੱਲੇ ਰਹਿ ਗਏ ਆ ਨਾ, ਸੁਸਤੀ ਪਾਈ ਆ।
ਸੁਸਤੀ ਬਾਈ, ਉੱਠੋ ਵੀ ਤੁਸੀਂ, ਤਿਆਰ ਹੋਵੋ। ਬਾਜ਼ਾਰ ਚ ਆ ਗਏ ਆ, ਚੌੜੇ ਬਾਜ਼ਾਰ ਚ।
ਸਟਾਰ।
ਹਾਂ
ਸਟਾਰ।
ਨਾ
ਆਇਆ ਕੋਈ ਪਸੰਦ?
ਹੋਰ ਫਰਾਕ ਫਰਾਕ ਨਹੀਂ ਲੈਣਾ।
ਇਹ ਆ ਚੌੜਾ ਬਾਜ਼ਾਰ, ਇਹ ਕਦੇ ਕਦੇ ਭਰਿਆ ਹੁੰਦਾ ਵੇਖੋ। ਇਹ ਸਭ ਹੜ੍ਹਾਂ ਦਾ ਅਸਰ ਆ, ਫਲੱਡ ਜਿਹੜੇ ਆਏ ਨੇ। ਖਾਲੀ ਆ ਸਾਰਾ। ਹੁੰਦਾ ਸੀ ਹੜ੍ਹਾਂ ਦਾ ਅਸਰ ਆ।
ਹਾਂ, ਸੋਹਣਾ ਲੱਗਣਾ ਬਲੈਕ।
ਉਹ ਬੜੀ ਬਲੈਕ।
ਪਾਏ ਆ ਉਧਰੋਂ ਸਮਾਨ ਜਿਹੜਾ ਲੈਣਾ ਲੈ ਲਿਆ ਚੌੜੇ ਬਾਜ਼ਾਰੋਂ, ਹੁਣ ਅਸੀਂ ਫੀਲਡਗੰਜ ਚੱਲੇ ਆ।
ਮੈਂ ਅੱਗੇ ਵੀ ਕਹਿਣ ਦਿਆ ਹਾਂ ਕਿ ਮਾਰਕੀਟ ਤੇ ਹੜ੍ਹਾਂ ਦਾ ਕਿੰਨਾ ਅਸਰ ਆ।
ਹਾਂ, ਉਹ ਕਹਿਣ ਡੇ ਬੋਣੀ ਤੇ ਕਰਾਓ, ਕੁੜੀ ਬੋਲਣ ਬੜਾ ਡਈ। ਮੈਂ ਪੈਸੇ ਤੇ ਘੱਟ ਕਰਨ ਨੀ ਡਈ ਤੇ ਮੈਂ ਚੱਜ ਨਾਲ ਬੋਲੋ। ਹਾਂ।
ਚੱਲ ਕੋਈ ਨਾ, ਮੈਂ ਹੜ੍ਹਾਂ ਦਾ ਕਿੰਨਾ ਅਸਰ ਆ, ਮਾਰਕੀਟ ਦੇ ਵਿੱਚ ਕਿੰਨੀ ਭੀੜ ਹੁੰਦੀ ਆ ਆੜੇ ਚੌੜੇ ਬਾਜ਼ਾਰ ਵਾਲੇ ਤੇ ਕਿੰਨੇ ਵਪਾਰੀ ਵੀ ਡੁੱਬਦੇ ਆ।
ਹੋਰ ਇਹਨਾਂ ਦੀ ਉਹ ਖਰੀਦਦਾਰੀ ਨਹੀਂ ਹੋਣ ਡਈ। ਹੁਣ ਆਪਾਂ ਨੂੰ ਤੇ ਜ਼ਰੂਰਤ ਹੀ ਆ, ਆਪਾਂ ਤਾਂ ਆਏ ਹੁਣ ਬਾਜ਼ਾਰ, ਬਹੁਤੀ ਜ਼ਰੂਰਤ ਸੀ ਸਮਾਨ ਦੀ। ਕਿਤਾਬਾਂ ਵਾਲਾ ਬਾਜ਼ਾਰ ਆ।
ਫੀਲਡਗੰਜ ਨੂੰ।
ਹੁਣ ਅਸੀਂ ਆ ਗਏ ਆ ਸ਼ਾਹਪੁਰ ਰੋਡ ਤੇ, ਤੇ ਇੱਧਰ ਜਾਣਾ ਅਸੀਂ ਬਾਜ਼ਾਰ।
ਚਲੋ ਚਲੋ, ਨਿਕਲਦੇ ਬਣੋ ਬਾਜ਼ਾਰ ਚ, ਸਵੇਰ ਦੇ ਆਏ ਜੇ, ਅਸੀਂ ਇੱਥੇ ਘੁੰਮੀ ਜਾਂਦੇ ਜੇ।
ਅੱਛਾ, ਚਲੋ।
ਚਲੋ ਚਲੋ ਚਲੋ, ਲੈਣਾ ਲੂਣਾ ਹੁੰਦਾ ਨਹੀਂ, ਆ ਜਾਂਦੇ ਨੇ ਦੁਕਾਨਾਂ ਤੇ।
ਹੁਣ ਆਪਾਂ ਬਰਗਰ ਖਾਣ ਲੱਗੇ ਆ।
ਆਲੂ ਵਾਲਾ ਪੱਤ ਖਾਧਾ ਉਹਨੇ ਖਾਧਾ।
ਕੋਈ ਨਹੀਂ, ਮੈਂ ਉਹ ਸਵੀਟ ਕੋਰਨ ਖੜਨੇ ਘਰ ਅੱਜ।
ਉਹਨੇ ਪਾਏ ਆ।
ਉਹ ਕਿੰਗ is king burger ਵਾਲਾ ਕਹਿੰਦੇ ਕੈਮਰਾ ਲਾਗੇ ਲਿਆ।
ਆਪ ਮੋਬਾਈਲ ਲੈ ਜਾ ਘਰ ਆ ਕੇ।
ਵਧੀਆ।
ਮੈਨੂੰ ਗੀਤਾ ਇਹ ਦੱਸਣ ਡਿਆ ਕਿ ਤੁਸੀਂ ਦਿਨੇ ਵੀ ਕੁਝ ਖਾ ਕੇ ਗਏ ਸੀ।
ਨਹੀਂ, ਬਰਗਰ ਬਹੁਤ ਵਧੀਆ।
ਝੂਠ ਬੋਲਣ ਡੇ, ਉਹ ਦੱਸਣ ਡਿਆ।
ਬਰਗਰ ਬਹੁਤ ਵਧੀਆ।
ਅੱਛਾ।
Singh is king.
ਸ਼ਿੰਗਾਰ ਰੋਡ ਤੇ ਹੈ ਨਾ?
ਨੀਲੇ ਝੰਡੇ ਰੋਡ।
ਹਨਾ ਇਹਦਾ ਗਲਾ ਖਰਾਬ ਆ ਭਾਜੀ ਤੁਸੀਂ ਕਿਉਂ?
ਨਹੀਂ, ਇਹ ਉਹ ਖਾ ਕੇ ਆਏ ਬੰਦ ਚਣੇ।
ਅੱਛਾ, ਇਹ ਦੱਸਣ ਡੇ ਕਿ ਸਿਮਰ ਪਹਿਲਾਂ ਉਹ ਵੀ ਖਾ ਕੇ ਆਇਆ ਨਾਲ ਹਨਾ।
ਇਮਲੀ ਵਾਲੀ ਚਟਨੀ ਪਾਉਂਦਾ ਨਾ, ਇਮਲੀ ਚਟਨੀ ਬਹੁਤ, ਇਮਲੀ ਵਾਲੀ ਚਟਨੀ। ਹਾਂ, ਇਹ ਵੀ
ਉਹ ਬਰਗਰ ਮੈਂ cream roll cheese roll pack ਕਰਾਏ ਆ।
ਚੱਲ ਚਲੋ।
7 ਵੱਜ ਗਏ 51 ਮਿੰਟ ਹੋ ਗਏ ਆ ਤੇ ਅਸੀਂ ਘਰ ਪਹੁੰਚ ਗਏ ਆ। ਤੇ ਸੰਦੀਪ ਹੁਣਾਂ ਦੇ ਘਰੋਂ ਹੋ ਕੇ ਆਏ ਸੀ ਕਿਉਂਕਿ ਸਮਾਨ ਲਿਆਉਣਾ ਸੀ, ਕੱਪੜੇ ਮੇਰੇ ਕਾਫੀ ਉੱਧਰ ਪਏ ਸੀ, ਫਿਰ ਮੈਂ ਅੱਜ ਚੁੱਕ ਲਿਆਂਦੇ ਆ ਬੈਗ 'ਚ। ਤੇ ਬਾਕੀ ਬਾਅਦ 'ਚ ਗੱਲ ਕਰਦੇ ਆ। ਆਉਂਦੇ ਆ, ਅਸੀਂ ਚਲਾਇਆ ਵਾ ਕਿ ਗਰਮੀ ਲੱਗਣ ਡਈ ਆ। ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਅੱਜ ਸਵੇਰੇ ਸਵੇਰੇ ਚਾਹ ਨਹੀਂ ਬਣਾਈ, ਚਾਹ ਤੋਂ ਪਹਿਲਾਂ ਹੀ ਨਾਰੀਅਲ ਪਾਣੀ ਪੀ ਕੇ ਹੁਣ ਬਣਾਉਣ ਲੱਗੇ ਸੀ ਪਰੌਂਠੇ
ਆਲੂ ਵਾਲੇ ਪਰੌਂਠੇ ਬਣਨ ਲੱਗੇ ਜੀ।
ਮੱਖਣ ਨਾਲ।
ਨਾਲ ਦਹੀਂ ਪਕੌੜੀਆਂ ਵਾਲਾ, ਨਾਲ ਲੱਸੀ, ਨਾਲ ਮੱਖਣ ਕੱਢਿਆ, ਹੁਣੇ ਹੀ ਕੱਢਿਆ ਤਾਜ਼ਾ ਤਾਜ਼ਾ।
ਬਾਹਰ ਧੁੱਪ ਵੀ ਚੜੀ ਆ ਅੱਜ, ਸਹੀ ਆ।
ਦੁੱਧ ਲਿਆਈ ਦਾ ਵਧੀਆ, ਮੱਖਣ ਵੀ ਨਿਕਲ ਜਾਂਦਾ ਵਾ। ਕਰੀਮ ਕਦੇ ਕਦੇ ਦੇਸੀ ਘਿਓ ਬਣਾ ਲਈਦਾ, ਕਦੇ ਮੱਖਣ ਕੱਢ ਲਈਦਾ।
ਐਰਕੀ ਮੈਂ ਕਰੀਮ ਰਹਿਣ ਦੇਣੀ, ਮੱਖਣ ਬਣਾ ਲੈਣੀ, ਕਹਿਣ ਦੇ ਮੱਖਣ ਖਾਣਾ ਮੱਖਣ ਖਾਣਾ।
ਤੇ ਮੈਂ ਕਿੰਨਾ ਹੀ ਮੱਖਣ ਖਾ ਵੀ ਲਿਆ ਸਵੇਰੇ ਸਵੇਰੇ ਨੰਨੀ ਕਲੇਜੇ।
ਬਣ ਗਏ ਆ। ਤੇ ਮੇਰਾ ਜਿਹੜਾ ਇਹ ਸੁੱਕਾ ਪਰੌਂਠਾ ਇਹ ਨਾਲ ਦਹੀਂ, ਮੇਰਾ ਦਹੀਂ ਵੀ ਬੰਦ, ਦਹੀਂ ਲੱਸੀ ਦੁੱਧ ਸਭ ਕੁਝ ਬੰਦ ਆ, ਪਰ ਮੈਂ ਦੁੱਧ ਥੋੜਾ ਜਿਹਾ ਰਾਤ ਨੂੰ ਪੀ ਲੈਂਦੀ ਆ। ਤੇ ਜਿਹੜੀ ਲੱਸੀ ਆ ਉਹ ਮੈਂ ਕਿਹਾ ਮੈਂ ਨਾ ਹੀ ਪੀਵਾਂ, ਮੈਂ ਥੋੜਾ ਜਿਹਾ ਦਹੀਂ ਲੈ ਲਿਆ ਤੇ ਸੁੱਕਾ ਪਰੌਂਠਾ ਲੈ ਲਿਆ, ਮੱਖਣ ਵੀ ਨਹੀਂ ਮੈਂ ਖਾਣਾ, ਇਹ ਖਾ ਲੈਣਗੇ, ਇਹਨਾਂ ਲਈ ਠੰਡਾ ਹੈ। ਕੰਮ ਤੇ ਜਾਣਾ ਨਾ ਤਾਂ ਸਵੇਰੇ ਸਵੇਰੇ ਰੋਟੀ ਲਾ ਲਈ, ਉੱਦਾਂ ਤੇ ਸਵੇਰੇ ਸਵੇਰੇ ਕਿੱਥੇ 9 9:30 ਹੋ ਹੀ ਚੱਲੇ ਆ। ਸਵੇਰੇ ਸਵੇਰੇ ਕਿੱਥੇ ਟਾਈਮ ਤੇ ਹੋ ਹੀ ਗਿਆ ਰੋਟੀ ਦਾ, ਕੰਮ ਤੇ ਜਾਣਾ ਫਿਰ ਤਾਂ ਕਰਕੇ। ਕਿੱਦਾਂ ਦੀ ਬਣੀ ਸੀ ਪਰੌਂਠੇ?
ਰੋਟੀ ਮਾੜੀ ਹੁੰਦੀ ਹੈ।
ਨਹੀਂ, ਰੋਟੀ ਤੇ ਵਧੀਆ ਹੁੰਦੀ ਓਦਾਂ ਪਰੌਂਠੇ। ਭਾਂਡੇ ਵੇ ਅੱਜ ਮੇਰੇ ਕਿੰਨੇ ਧੋਣ ਵਾਲੇ ਆ।
ਇੰਨੇ ਸਵਾਦ ਬਣੇ, ਇੰਨੇ ਸਵਾਦ ਬਣੇ ਕਿ ਜਿਹੜਾ ਤੇਰਾ ਪਰੌਂਠਾ ਉਹ ਵੀ ਖਾ ਗਿਆ ਮੈਂ।
ਅੱਛਾ, ਇੱਕ ਰੱਖਿਆ ਸੀ ਲਾ ਕੇ ਜਿਹੜਾ, ਵਾਹ, ਉਹ ਵੀ ਪਾ ਲਿਆ ਵਿੱਚ।
ਉਹ ਵੀ ਖਾ ਗਿਆ ਮੈਂ। ਨਹੀਂ ਪਾਇਆ ਤੇਰਾ ਪਿਆ।
ਓਕੇ,
ਵਧੀਆ ਬਣੀ।
ਮੈਂ ਇੱਕ ਸੁੱਕਾ ਖਾਧਾ, ਇੱਕ ਲਾ ਕੇ ਰੱਖਿਆ, ਮੈਂ ਕਿਹਾ ਠਹਿਰ ਕੇ ਖਾ ਲਾਂਗੀ।
ਓਕੇ ਓਕੇ।
ਦਵਾਈ ਦਾ ਹੁਣ ਚੇਤਾ ਆਇਆ?
ਬੀਕਾ ਦਾ ਕੈਪਸੂਲ ਖਾਣ ਲੱਗਾ।
ਲੀਵਰ ਦੀ ਦਵਾਈ ਚੱਲਣ ਦੀ ਇਹਨਾਂ ਦੀ, ਉਹ ਪੀਤੀ ਆ?
ਦੂਜੀ ਦੂਜੀ ਪੀਤੀ?
ਹੂੰ। ਕੀ ਕਰਦਾ?
ਕੰਮ ਤੇ ਚੱਲੇ ਆ। ਹਾਂ, ਪਰਨਾ ਸਹੀ ਲੱਗਦਾ ਹਨਾ। ਅੱਜ ਸਾਰਾ ਦਿਨ ਲਾਈਟ ਨਹੀਂ ਹੀ ਆਉਣ ਡਈ, ਫੋਨ ਮੇਰਾ ਬੰਦ ਹੀ, ਇਸ ਕਰਕੇ ਮੈਂ ਵਲੌਗ ਨਹੀਂ ਅੱਗੋਂ ਕੰਟੀਨਿਊ ਕੀਤਾ। ਹੁਣ ਸ਼ਾਮ ਦਾ ਟਾਈਮ ਆ, ਥੋੜ੍ਹਾ ਜਿਹਾ ਫੋਨ ਚਾਰਜ ਕੀਤਾ ਏ ਤੇ ਅੱਜ ਫਿਰ ਮੈਂ ਘਰ ਦੇ ਨਿੱਕੇ ਮੋਟੇ ਕੰਮ ਕਰਕੇ ਟਾਈਮ ਪਾਸ ਕਰ ਲੈਣਾ, ਰੋਟੀ ਵੇਲੇ ਸਿਰ ਬਣਾ ਲਈ। ਅੱਜ ਲਾਈਟ ਨਹੀਂ ਆਉਣ ਡਈ ਤੇ ਹਨੇਰੇ 'ਚ ਹੀ ਵਲੌਗ ਸਟਾਰਟ ਕਰਨ ਡਈ ਆ। ਤੇ ਰੋਟੀ ਮੈਂ ਸ਼ਾਮ ਨੂੰ ਬਣਾ ਕੇ ਰੱਖ ਲਈ ਸੀ, ਮਟਰ ਮਸ਼ਰੂਮ ਦੀ ਸਬਜ਼ੀ ਬਣਾਈ ਸੀ ਔਰ ਨਾਲ ਬਣਾਏ ਸੀ ਚੌਲ, ਮਟਰ ਮਸ਼ਰੂਮ ਵਾਲੇ ਹੀ ਚੌਲ ਬਣਾਏ ਸੀ। ਆਹ ਵੇਖੋ।
ਬੜੇ ਦਿਨਾਂ ਦੀ ਕਹਿੰਦੀ ਕੈਂਡਲ ਲਾਈਟ ਡਿਨਰ ਕਰਨਾ ਹੈ, ਕੈਂਡਲ ਲਾਈਟ ਡਿਨਰ ਕਰਨਾ ਹੈ। ਅੱਜ ਕਰਾਤਾ ਤੈਨੂੰ ਕੈਂਡਲ ਲਾਈਟ ਡਿਨਰ। ਹੁਣ ਨਾ ਕਹੀਂ ਕਿ ਡਿਨਰ ਨਹੀਂ ਕਰਾਇਆ ਮੈਨੂੰ, ਕੈਂਡਲ ਲਾਈਟ ਡਿਨਰ ਨਹੀਂ ਕਰਾਇਆ।
ਮੈਂ ਤੇ ਕਿਹਾ ਨਹੀਂ, ਉਦਾਂ ਹੀ ਅੱਜ ਬੱਤੀ ਗਈ ਸਵੇਰ ਦੀ।
ਵੇਖ ਲੈ, ਕੈਂਡਲਾਂ ਹੀ ਕੈਂਡਲਾਂ ਕਰਦੀਆਂ ਸੀ, ਇੱਕ ਆਹ ਵਾ ਤੇ ਇੱਕ ਉਧਰ।
ਮੋਮਬੱਤੀਆਂ ਮੈਂ ਅੱਜ ਉਦਣ ਕਹਿੰਦੀ ਹਾਂ ਕਿਉਂ ਲਿਆਂਦੀਆਂ,
ਤੈਨੂੰ ਕੈਂਡਲ ਲਾਈਟ ਡਿਨਰ ਕਰਾਤਾ ਹੀ।
ਉਦੋਂ ਲਿਆਂਦੀਆਂ ਸੀ ਨਾ ਜਿੱਦਣ ਸਤਲੁਜ ਦੇ ਬੰਨ ਦਾ ਡਰ ਸੀ, ਬੱਤੀ ਬੁੱਤੀ ਨਾ ਚੱਲ ਜੇ।
ਹੂੰ। ਹੂੰ।
ਅੱਜ ਕੰਮ ਆਈਆਂ।
ਹੁਣ ਤਾਂ ਨਹੀਂ ਲਾਮਾ ਤਾਂ ਨਹੀਂ ਨਾ ਕੋਈ ਕੈਂਡਲ ਲਾਈਟ ਡਿਨਰ ਕਰਾਤਾ ਤੈਨੂੰ?
ਹੂੰ।
ਸਵੇਰ ਦੀ ਬੱਤੀ ਬੰਦ ਦੀ, ਆਹ ਹਾਲ ਲੁਧਿਆਣੇ ਦਾ। 33 ਫੁੱਟਾ ਰੋਡ ਤੇ ਰਹਿੰਦੇ ਆ, ਸਾਡੀ ਕਲੋਨੀ ਦੀ ਬੱਤੀ ਬੰਦ ਆ, ਬਾਕੀ ਅੱਗੇ ਪਿੱਛੇ ਸਾਰੀ ਆਉਣ ਦੀ, ਪਤਾ ਨਹੀਂ ਕੀ ਗੱਲ ਆ।
ਇੱਥੇ ਦੋ ਦੋ ਦਿਨ ਬੱਤੀ ਬੰਦ ਰਹਿੰਦੀ ਕਹਿੰਦੇ।
ਹੂੰ।
ਮੈਨੂੰ ਹੁੰਦਾ, ਮੈਂ ਕਿਹਾ ਸਾਨੂੰ ਇੱਕ ਦਿਨ ਬੱਤੀ ਬੰਦ ਦਾ ਹੋਣ ਡਿਆ, ਹੜ੍ਹਾਂ ਵਾਲੇ ਲੋਕਾਂ ਨੇ ਕਿੰਨੇ ਦਿਨ ਬੱਤੀ ਤੋਂ ਬਗੈਰ ਕੱਢੇ।
ਆਹੋ, ਵੇਖ ਲੈ, ਸੋਚਣ ਵਾਲੀ ਗੱਲ ਈ।
ਮੇਰਾ ਫੋਨ ਬੰਦ ਹੋਇਆ 4:30 ਵਜੇ ਦਾ, ਕਿਉਂਕਿ ਇਨਵੇਟਰ ਹੈ ਨਹੀਂ, ਅਸੀਂ ਕਿਰਾਏ ਤੇ ਰਹਿੰਦੇ ਆ।
ਹੂੰ।
ਤੇ ਮੈਂ ਉਦੋਂ ਦੀ ਫਿਰ ਰੋਟੀ ਰਾਟੀ ਚ ਲੱਗ ਗਈ, ਕੰਮ ਕਰਦੀ ਰਹੀ ਘਰ ਦਾ, ਮੇਰਾ ਟਾਈਮ ਪਾਸ ਹੋ ਗਿਆ, ਇੱਦਾਂ ਟਾਈਮ ਪਾਸ ਕੀਤਾ, ਨਹੀਂ ਤੇ ਮੇਰੇ ਲਈ ਦਿਨ ਕੱਢਣਾ ਬਹੁਤ ਮੁਸ਼ਕਲ ਸੀ। ਅੱਜ ਦਾ ਵਲੌਗ ਇੱਥੋਂ ਤੱਕ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਸਾਡੇ ਵੱਲੋਂ।